ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਭਿੰਡੀਆਂ, ਦਹੀਂ ਵਾਲੀਆਂ ਭਿੰਡੀਆਂ ਬਣਾਵਾਂਗੇ। ਪਾਈਆ ਭਿੰਡੀਆਂ ਲਿਆ ਵਾ, ਤਿੰਨ ਪਿਆਜ਼ ਲਏ ਆ, ਦੋ ਮਿਰਚਾਂ ਲਈਆਂ ਵਾ, ਲਸਣ ਲਿਆ ਵਾ, ਦਹੀਂ ਲਈ ਆ। ਭਿੰਡੀਆਂ ਨੂੰ ਆਪਾਂ ਪਹਿਲਾਂ ਧੋ ਕੇ ਸੁਕਾ ਲਿਆ ਸੀ, ਫਿਰ ਚੀਰ ਲਿਆ ਵਾ। ਕੜਾਹੀ ਆਪਾਂ ਗੈਸ ਤੇ ਰੱਖ ਲਈ ਆ। ਹੁਣ ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ ਵਾ। ਇੱਕ ਚਮਚਾ ਜੀਰੇ ਦਾ ਪਾ ਲੈਨੇ ਆ। ਹਰੀਆਂ ਮਿਰਚਾਂ ਪਾ ਲੈਨੇ ਜਿਹੜੇ ਦੋ ਕੱਟੀਆਂ ਸੀ। ਲਸਣ, ਪਿਆਜ਼ ਪਾ ਦਿੰਨੇ ਆ। ਪਿਆਜ਼ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਨੇ, ਜ਼ਿਆਦਾ ਨਹੀਂ ਭੁੰਨਣਾ ਗਾ। ਫਿਰ ਭਿੰਡੀਆਂ ਪਾ ਦਾਂਗੇ ਵਿੱਚ। ਹੁਣ ਆਪਾਂ ਮਸਾਲੇ ਪਾਉਣ ਲੱਗੇ ਆ। ਨਮਕ ਪਾ ਦਾਂਗੇ ਆਪਾਂ, ਆਪਦੇ ਟੇਸਟ ਦੇ ਮੁਤਾਬਕ ਪਾ ਦਾਂਗੇ। ਲਾਲ ਮਿਰਚ, ਪਹਿਲਾਂ ਆਪਣੀ ਹਰੀ ਮਿਰਚ ਪਾਈ ਵੀ ਆ। ਹਲਦੀ ਪਾ ਦਾਂਗੇ, ਗਰਮ ਮਸਾਲਾ ਪਾ ਦਾਂਗੇ। ਹੁਣ ਥੋੜੀ ਦੇਰ ਮਸਾਲੇ ਪੱਕ ਜਾਣ ਦੇ ਬਾਅਦ ਚ ਪਾਵਾਂਗੇ ਆਪਾਂ ਦਹੀਂ। ਹੁਣ ਆਪਾਂ ਦਹੀਂ ਪਾ ਦਾਂਗੇ ਭਿੰਡੀ 'ਚ। ਜਦੋਂ ਆਪਾਂ ਦਹੀਂ ਪਾਉਣਾ, ਜਾਂ ਤਾਂ ਗੈਸ ਬੰਦ ਕਰ ਲਵੇ ਜਾਂ ਸਲੋ ਕਰ ਲਵੇ ਗੈਸ ਨੂੰ, ਨਹੀਂ ਤਾਂ ਫਿਰ ਦਹੀਂ ਇੱਕਦਮ ਫਟ ਜਾਂਦਾ ਵਾ ਜਦੋਂ ਆਪਾਂ ਜ਼ਿਆਦਾ ਤੇਜ਼ ਤੇ ਪਾਵਾਂਗੇ। ਹੁਣ ਬਸ 1 ਮਿੰਟ ਹੀ ਪੱਕਣ ਦੇਵਾਂਗੇ, ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਦਹੀਂ ਵਾਲੀ ਭਿੰਡੀ ਬਣ ਕੇ ਆਪਣੀ ਰੈਡੀ ਹੋ ਗਈ ਆ। ਹੁਣ ਆਪਾਂ ਕਸੂਰੀ ਮੇਥੀ ਪਾ ਦਾਂਗੇ ਇਹਦੇ 'ਚ। ਬਹੁਤ ਜਲਦੀ ਬਣ ਜਾਂਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਤੁਸੀਂ ਵੀ ਬਣਾ ਕੇ ਜ਼ਰੂਰ ਖਾਓ, ਇੱਕ ਵਾਰ ਟਰਾਈ ਜ਼ਰੂਰ ਮਾਰੋ। ਹੁਣ ਗੈਸ ਬੰਦ ਕਰ ਦਿੰਨੇ ਆ। ਜੇ ਸਾਡੀ ਵੀਡੀਓ ਵਧੀਆ ਲੱਗੇ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you, bye bye. ਕੱਲ੍ਹ ਨੂੰ ਮਿਲਦੇ ਕੋਈ ਨਵੀਂ ਰੈਸਪੀ ਦੇ ਨਾਲ।